ਗਿਆਰਾਂ ਸਾਲਾਂ ਤੋਂ ਬਾਅਦ ਆਪਾਂ ਲੋਕ ਭਲਾਈ ਪਾਰਟੀ ਅੱਜ ਕਿਹੜੀ ਦੁਬਾਰਾ ਆਪਾਂ ਸੁਰਜੀਤ ਕਰ ਰਹੇ ਹਾਂ, ਇਹਦੇ ਵਿੱਚ ਕੀ ਆਪਣਾ ਟਾਰਗੇਟ ਹੋਏਗਾ?
ਉਹਦੇ ਪ੍ਰੋਗਰਾਮ ਲੋਕਾਂ ਨੇ ਐਕਸੈਪਟ ਕਰ ਲਿਆ ਸੀ। ਉਦੋਂ ਵਕਤ ਹੋਰ ਸੀ ਤੇ ਵੋਟਾਂ ਨਹੀਂ ਸੀ ਪਾਈਆਂ। ਇਹਨਾਂ ਨੇ ਕੁਛ ਨਾ ਕੀਤਾ, ਮੈਂ ਅੱਜ ਕਹੇ ਕੱਲ੍ਹ ਕਹੇ, ਫਿਰ ਮੈਨੂੰ ਪਤਾ ਲੱਗ ਗਿਆ ਵੀ ਇਹ ਲਾਰੇ ਲਾਉਂਦੇ ਤੇ ਝੂਠੇ ਹੈ।
ਤੁਸੀਂ ਇਹਨਾਂ ਦੇ ਉੱਤੇ ਵੀ ਮਤਲਬ ਆਪਾਂ ਨੂੰ ਪਹਿਲੇ ਹੀ ਪਤਾ ਸੀਗਾ, ਦਸ ਸਾਲ ਪਹਿਲੇ ਦੀ ਆਪਾਂ ਦੇਖਦੇ ਹਾਂ ਇਹਨਾਂ ਦੀ ਪੋਲੀਟੀਸ਼ਨ ਕਿਸ ਤਰ੍ਹਾਂ ਚੱਲਦੀ ਹੈ, ਇਹਨਾਂ ਉੱਤੇ ਇੱਕਦਮ ਤੁਸੀਂ ਵਿਸ਼ਵਾਸ ਕਿਸ ਤਰ੍ਹਾਂ ਕਰ ਲਿਆ?
ਕਿ ਹਾਂ, ਸੇਵਾ ਕੀਤੀ ਹੈ।
ਚੌਕੀਦਾਰੀ ਕੀਤੀ ਹੋਈ ਹੈ।
ਮੈਂ ਹੁਣ ਚੌਕੀਦਾਰਾ ਕਰਕੇ ਜਿਹੜੇ ਪੰਜਾਬ ਆਪ ਤਾਂ ਹਾਥੀਆਂ ਜਿੱਡੇ ਬਣ ਗਏ।
ਅੱਜ ਅੱਜ ਅਸੀਂ ਐਸ ਐਮ ਜ਼ੈਡ ਦੀ ਟੀਮ ਵੱਲੋਂ ਲ- ਪੰਜਾਬ ਦੇ ਇਸ ਉਹ ਮਹਾਨ ਸ਼ਖਸੀਅਤ ਦੇ ਨਾਲ ਦਰਸ਼ਨ ਕਰਾ ਰਹੇ ਹਾਂ ਜੋ ਕਿ ਆਪਣੇ ਵਾਸਤੇ ਨਹੀਂ, ਲੋਕਾਂ ਵਾਸਤੇ ਵੀ ਆਪਣੀ ਜਿੰਦ ਜਾਨ ਅੱਗੇ ਕਰਕੇ ਕੰਮ ਕਰਦੇ ਨੇ, ਹਰ ਇੱਕ ਦੀ ਦੁੱਖ ਸੁੱਖ ਵੇਲੇ ਵੀ ਨਾਲ ਖੜ੍ਹਦੇ ਨੇ। ਮੇਰੇ ਨਾਲ ਸਰਦਾਰ balwant singh ramuwalia ਸਾਹਿਬ ਸਾਡੇ ਨਾਲ ਆਏ ਨੇ, ਅਸੀਂ ਗੱਲਬਾਤ ਕਰਾਂਗੇ। ਔਰ ਰਾਮੂਵਾਲੀਆ ਸਾਹਿਬ, ਨਮਸਕਾਰ ਜੀ।
ਹਾਂ, ਨਮਸਕਾਰ। ਕੀ ਸਵਾਲ ਹੈ?
ਸਾਡਾ ਇਹ ਸਵਾਲ ਹੈ ਜੀ, ਤੁਸੀਂ ਕਹਿੰਦੇ ਵੀ ਅੱਜ ਵੀ ਗਿਆਰਾਂ ਸਾਲਾਂ ਤੋਂ ਬਾਅਦ ਆਪਾਂ ਲੋਕ ਭਲਾਈ ਪਾਰਟੀ ਅੱਜ ਕਿਹੜੀ ਦੁਬਾਰਾ ਆਪਾਂ ਸੁਰਜੀਤ ਕਰ ਰਹੇ ਹਾਂ, ਇਹਦੇ ਵਿੱਚ ਕੀ ਆਪਣਾ ਟਾਰਗੇਟ ਹੋਏਗਾ?
ਦੇਖੋ, ਮੈਂ ਜਦੋਂ ਲੋਕ ਭਲਾਈ ਪਾਰਟੀ ਬਣਾਈ ਸੀ, ਉਹਦੇ ਪ੍ਰੋਗਰਾਮ ਲੋਕਾਂ ਨੇ ਐਕਸੈਪਟ ਕਰ ਲਿਆ ਸੀ।
ਜੀ,
ਉਦੋਂ ਵਕਤ ਹੋਰ ਸੀ ਤੇ ਵੋਟਾਂ ਨਹੀਂ ਸੀ ਪਾਈਆਂ।
ਠੀਕ ਹੈ, ਬਿਲਕੁਲ।
ਮੈਂ ਮਾਯੂਸ ਹੋ ਗਿਆ। ਉੱਨੀ ਸੌ ਪੱਚੀ ਤੋਂ ਲੈ ਕੇ ਵੀਹ ਸੌ ਬਾਰਾਂ ਤੱਕ ਇਹ ਲਗਭਗ ਸਤਾਈ ਸਾਲ ਹੋ ਜਾਂਦੇ ਹੈ।
ਬਿਲਕੁਲ।
ਅਤੇ ਮੈਂ ਫਿਰ ਉਹ ਤੋਂ ਬਾਅਦ ਇਹ ਸੋਚਿਆ ਵੀ ਇੱਕ ਬਾਦਲ ਇਹ ਮੰਨ ਗਏ ਸੀ ਵੀ ਅਸੀਂ ਤੁਹਾਡੇ ਇਹ ਇਹ ਛੇ ਸੱਤ ਪੁਆਇੰਟ ਮੰਨ ਲਾਂਗੇ।
ਬਿਲਕੁਲ, ਉਹੀ ਗੱਲਾਂ ਦੇ ਵਿੱਚ ਤੁਸੀਂ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਗਏ ਹੋ। ਉਸ ਟਾਈਮ।
ਮੈਂ ਆ ਗਿਆ ਤੇ ਉਹ ਫਿਰ ਮੈਂ ਸਮਝੌਤਾ ਕਰ ਲਿਆ।
ਹੂੰ ਜੀ।
ਜਦੋਂ ਡੂਢ ਕੁ ਸਾਲ ਬਾਅਦ, ਸਾਲ ਬਾਅਦ ਇਹਨਾਂ ਨੇ ਕੁਛ ਨਾ ਕੀਤਾ, ਮੈਂ ਅੱਜ ਕਹੇ ਕੱਲ੍ਹ ਕਹੇ, ਫਿਰ ਮੈਨੂੰ ਪਤਾ ਲੱਗ ਗਿਆ ਵੀ ਇਹ ਲਾਰੇ ਲਾਉਂਦੇ ਤੇ ਝੂਠੇ ਹੈ, ਅਤੇ ਮੈਂ ਛੱਡ ਕੇ ਫਿਰ ਚਲਿਆ ਗਿਆ। ਮੇਰੀ
ਤੁਸੀਂ ਇਹਨਾਂ ਦੇ ਉੱਤੇ ਵੀ ਮਤਲਬ ਆਪਾਂ ਨੂੰ ਪਹਿਲੇ ਹੀ ਪਤਾ ਸੀਗਾ, ਦਸ ਸਾਲ ਪਹਿਲੇ ਦੀ ਆਪਾਂ ਦੇਖਦੇ ਹਾਂ ਇਹਨਾਂ ਦੀ ਪੋਲੀਟੀਸ਼ਨ ਕਿਸ ਤਰ੍ਹਾਂ ਚੱਲਦੀ ਹੈ, ਇਹਨਾਂ ਉੱਤੇ ਇੱਕਦਮ ਤੁਸੀਂ ਵਿਸ਼ਵਾਸ ਕਿਸ ਤਰ੍ਹਾਂ ਕਰ ਲਿਆ?
ਉਹ ਮਾੜੇ ਨਹੀਂ ਸੀ ਮੁੱਦੇ, ਮੁੱਦੇ ਔਖੇ ਸੁਣੀ ਨਾ ਤਾਂ ਔਖੇ ਸੀ, ਉਹ ਸਿਰਫ ਲੁੱਟੇ ਗਏ ਲੋਕਾਂ ਨੂੰ ਬਚਾਉਣ ਦੇ ਸੀ, ਜਿਹਦੇ 'ਚ ਕੋਈ ਉਹਨਾਂ ਦੀ ਨੁਕਤਾਚੀਨੀ ਵੀ ਨਹੀਂ ਸੀ ਹੋਣੀ।
ਨਹੀਂ ਮਾੜੇ
ਉਹ ਮੈਨੂੰ ਉੱਥੋਂ ਮਗਰੋਂ ਸਮਝ ਲੱਗ ਗਈ ਵੀ ਇਹਨਾਂ ਨੇ ਨਹੀਂ ਕਰਨਾ। ਹਾਲਾਂਕਿ ਮੇਰੇ ਆਉਣ ਨਾਲ ਉਹ ਚੌਦਾਂ ਤੋਂ ਪੰਦਰਾਂ ਸੀਟਾਂ ਜਿੱਤ ਗਏ ਅਤੇ ਰਾਜ ਬਣ ਗਿਆ।
ਠੀਕ,
ਨਹੀਂ ਚੌਦਾਂ ਪੰਦਰਾਂ ਸੀਟਾਂ ਅਮਰਿੰਦਰ ਕੋਲ ਜਾਂਦੀਆਂ, ਉਹਦੀਆਂ ਸੱਠ ਹੋ ਜਾਂਦੀਆਂ।
ਬਿਲਕੁਲ ਬਿਲਕੁਲ, ਉਹਨਾਂ ਨੇ ਵੱਧ ਜਾਣਾ ਸੀਗਾ। ਲੇਕਿਨ ਮੁੱਦੇ ਤਾਂ ਆਪਣੇ ਉਹੀ ਸੱਤ ਮੁੱਦੇ ਕਿਹੜੇ ਤੁਸੀਂ ਉਹਨਾਂ ਨੂੰ ਦਿੱਤੇ ਸੀਗੇ, ਉਹੀ ਮੁੱਦੇ ਆਪਣੇ ਕੋਲ ਲੋਕ ਭਲਾਈ ਪਾਰਟੀ ਦੇ ਵਿੱਚ ਵੀ ਅੱਜ ਵੀ ਆਪਾਂ ਉਹਨਾਂ ਉਹਨਾਂ ਉੱਤੇ ਸਟੈਂਡ ਕਰਦੇ ਹਾਂ।
ਨਹੀਂ, ਅੱਜ ਅੱਜ ਉਦੋਂ ਅੱਗੇ ਵਧੇ ਹੈ।
ਅੱਜ ਉਹ ਤੋਂ ਅੱਗੇ ਵੱਧ ਗਏ ਹਾਂ।
ਅੱਜ ਤਾਂ ਅੱਜ ਮੁੱਦਾ ਨਵਾਂ ਹੈ ਵੀ ਪੰਜਾਬ ਦੇ ਲੋਕਾਂ ਨੂੰ ਠੱਗੀਆਂ ਦੇ ਠੱਗਾਂ ਦੀ ਸਿਆਸਤ ਤੋਂ ਬਚਾਉਣ ਲਈ ਇੱਕ ਨਿਰਪੱਖ ਹੋ ਕੇ ਅਤੇ ਇੱਕ ਲੋਭ ਲਾਲਚ ਤੋਂ ਵੱਖ, ਵੋਟਾਂ ਦੇ ਵੱਖ ਇੱਕ ਹੋਕਾ ਚੌਕੀਦਾਰਾ ਕਰਨਾ, ਤੇ ਉਹਦੇ 'ਚ ਮੇਰੇ ਕੋਲ ਬਹੁਤ ਵੱਡੀ ਗਿਣਤੀ ਹੈ ਜਿਹੜੇ ਲੋਕਾਂ 'ਚ ਇੱਜ਼ਤ ਰੱਖਦੇ ਆ।
ਠੀਕ ਆ,
ਕੋਈ ਮੈਂ ਕਦੇ ਟਕਰਾਓ ਨਹੀਂ ਕਰਦਾ, ਝਗੜਾ ਨਹੀਂ ਕਰਦਾ, ਲੇਕਿਨ ਉਹਨਾਂ ਨੂੰ ਚਮਕਾਵਾਂਗੇ।
ਦੇਖੋ ਰਾਮੂਵਾਲੀਆ ਸਾਹਿਬ, ਤੁਹਾਡਾ ਦੁਨੀਆ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਵੱਡਾ ਨਾਮ ਹੈ। ਜੋ ਤੁਸੀਂ ਕੰਮ ਕੀਤੇ ਨੇ ਉਹ ਕਿਸੇ ਕੋਲੋਂ ਵੀ ਲੁਕੇ ਨਹੀਂ ਹੋਏ। ਲੋਕਾਂ ਵਾਸਤੇ ਤੁਸੀਂ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ ਹੁਣ ਤੱਕ ਵੀ, ਲੱਖਾਂ ਹੀ ਮਤਲਬ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਹੜੇ ਆਪਣੇ ਨੌਜਵਾਨ ਬਾਹਰ ਬਾਹਰਲੇ ਮੁਲਕਾਂ 'ਚ ਗਏ ਹੋਏ ਸੀਗੇ, ਉਹਨਾਂ ਨੂੰ ਵੀ ਲੈ ਕੇ ਆਂਦਾ ਵਾ, ਕਿਸੇ ਨੂੰ ਰੁਜ਼ਗਾਰ ਵੱਲੋਂ ਲੈ ਕੇ ਆਂਦਾ ਵਾ, ਕਈਆਂ ਨੂੰ ਕਿੰਨਾਂ ਦੀਆਂ ਵੀ ਮੌਤਾਂ ਵੀ ਹੋ ਗਈਆਂ ਸੀਗੀਆਂ, ਉਹਨਾਂ ਨੇ ਵੀ ਲਾਸ਼ਾਂ ਤੁਸੀਂ ਉਹਨਾਂ ਦੇ ਘਰ ਤੱਕ ਪਹੁੰਚਾਉਣ 'ਚ ਬਹੁਤ ਵੱਡਾ ਰੋਲ ਅਦਾ ਕੀਤਾ ਵਾ।
ਲਿਆਂਦੇ ਆ ਉਹ।
ਉਹਨਾਂ ਦਾ ਲੋਕ ਤੁਹਾਨੂੰ ਪੂਰਾ ਸਾਥ ਦੇਣਗੇ।
ਮੈਂ ਉਹ ਉਸੇ ਕਰਕੇ ਨਾ ਮੈਂ ਯਾਨੀ ਮੈਂ ਉਸ ਕੁਰਬਾਨੀ ਦਾ ਮੁੱਲ ਨਹੀਂ ਵੱਟੂਗਾ। ਮੈਂ ਉਸ ਕੁਰਬਾਨੀ ਦੇ ਸਿਰ ਤੇ ਮੈਂ ਚੌਕੀ ਹੱਥ ਸੇਵਾ ਕੀਤੀ ਹੈ।
ਨਹੀਂ, ਉਹ ਤਾਂ ਤੁਸੀਂ ਕੀਤੀ ਸੇਵਾ ਹੋਈ ਹੈ, ਚੌਕੀਦਾਰੀ ਕੀਤੀ ਹੋਈ ਹੈ
ਮੈਂ ਹੁਣ ਚੌਕੀਦਾਰਾ ਕਰਕੇ ਜਿਹੜੇ ਪੰਜਾਬ ਆਪ ਤਾਂ ਹਾਥੀਆਂ ਜਿੱਡੇ ਬਣ ਗਏ ਲੀਡਰ ਤੇ ਪਬਲਿਕ ਬਣ ਗਈ ਮਰੀਆਂ ਵੀਆਂ ਸੁੱਕੀਆਂ ਵੀਆਂ ਬੱਕਰੀਆਂ ਜਿੰਨੀ ਕਰਤੀ।
ਜੀ।
ਤੇ ਮੈਂ ਉਹਦੇ ਉੱਤੇ ਮੈਂ ਕਹਿਣਾ ਵੀ ਆਹ ਕਰਨ ਵਾਲੇ ਆ, ਬਾਰ-ਬਾਰ ਇਹਨਾਂ ਨੂੰ ਵੋਟਾਂ ਨਾ ਪਾਓ ਤੇ ਇਹ ਕਹਿਣੋਂ ਹਟ ਜਾਓ ਵੀ ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ।
ਬਿਲਕੁਲ ਬਿਲਕੁਲ।
ਇਹ ਦਿੱਤਾ ਮੇਰਾ।
ਰਾਮੂਵਾਲੀਆ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਕਿਹੜਾ ਤੁਸੀਂ ਇਹ ਬਹੁਤ ਵੱਡਾ ਕਦਮ ਚੱਕਿਆ ਵਾ।
ਓਕੇ,
ਅਸੀਂ ਵੀ ਵੱਧ ਤੋਂ ਵੱਧ ਤੁਹਾਡੇ ਨਾਲ ਖੜਾਂਗੇ।
ਮਿਹਰਬਾਨੀ। ਕਿੰਨੀ ਕਿੰਨੀ ਉਮਰ ਹੋ ਗਈ?
ਧੰਨਵਾਦ ਜੀ। ਹਾਂਜੀ, ਮੇਰੇ ਨਾਲ ਹਰਜੀਤ ਦੁਗਰੀ ਅਤੇ ਭੁਪਿੰਦਰ ਦੀ ਰਿਪੋਰਟ।